ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਰਨਿੰਗ, ਸਵਾਗਤ ਹੈ ਤੁਹਾਡਾ ਨਿਊ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਸਵੇਰੇ ਸਵੇਰੇ, ਹੁਣ ਸਵੇਰੇ ਆਪਾਂ ਬਣਾਉਣ ਲੱਗੇ ਹਾਂ ਆਲੂ ਵਾਲੇ ਪਰੌਂਠੇ। ਤੇ ਆਲੂ ਆਪਾਂ ਨੇ ਧੋ ਲਏ, ਕੁੱਕਰ 'ਚ ਪਾਣੀ ਰੱਖਤਾ ਤੇ ਹੁਣ ਆਪਾਂ ਕੁੱਕਰ 'ਚ
ਪਾਣੀ ਰੱਖਿਆ ਹੋਇਆ ਆਪਣਾ ਤੇ ਆਲੂ ਧੋ ਲਏ ਨੇ, ਧੋ ਲਏ ਤੇ ਗਰਮ ਹੋ ਗਿਆ ਪਾਣੀ, ਹੁਣ ਆਲੂ ਪਾ ਦਿੰਦੇ ਹਾਂ ਵਿੱਚ। ਦੇਖੋ, ਕੁੱਕਰ 'ਚ ਆਪਾਂ ਨੇ ਪਾ ਤੇ ਆਲੂ ਤੇ ਹੁਣ ਆਪਾਂ
ਹੁਣ ਗੈਸ ਕਰ ਦਾਂਗੇ ਬੰਦ। ਤੇ ਗੈਸ ਬੰਦ ਕਰਕੇ ਫਿਰ ਆਪਾਂ ਚਲੋ ਆਪਣੇ ਆਲੂ ਉਬਲ ਜਾਣੇ ਨੇ, ਫਿਰ ਆਟਾ ਗੁੰਨਦੇ ਹਾਂ। ਆਟਾ ਗੁੰਨਦੇ ਹਾਂ, ਆਟਾ ਗੁੰਨ ਕੇ ਰੋਟੀ ਪਕਾਉਂਦੇ ਹਾਂ, ਆਲੂ ਵਾਲੇ ਪਰੌਂਠੇ। ਤੇ ਅੱਜ ਆਲੂ ਵਾਲੇ ਪਰੌਂਠੇ ਚੱਲਦੀ, ਠੰਡੀ ਠੰਡੀ ਹਵਾ ਚੱਲਦੀ ਆ ਬਹੁਤ, ਧੁੱਪ ਵੀ ਹੈਗੀ ਆ ਤੇ ਠੰਡੀ ਹਵਾ ਵੀ ਬਹੁਤ ਆ ਤੇ ਵਧੀਆ ਮੌਸਮ ਅੱਜ। ਤੇ ਚਲੋ ਪਹਿਲਾਂ ਆਪਾਂ ਬਰਤਨ ਸਾਫ਼ ਕਰੇ ਨੇ, ਬਰਤਨ ਸਾਫ਼ ਕਰਕੇ ਹੁਣ ਆਲੂ ਧਰ ਦਿੱਤੇ ਤੇ ਆਲੂ ਆਪਣੇ ਉਬਲ ਜਾਣੇ ਨੇ ਤੇ ਫਿਰ ਬਣਾਉਣੇ ਆ ਪਰੌਂਠੇ ਤੇ ਤੁਹਾਨੂੰ ਦਿਖਾਉਂਦੇ ਆ। ਇੱਦਾਂ ਹੀ ਸਾਰਾ ਵਲੌਗ ਦੇਖਿਓ, ਵਲੌਗ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ।
ਆਲੂ ਆਪਾਂ ਛਿੱਲ ਲਏ, ਹੁਣ ਆਲੂ ਵਾਲੇ ਪਰੌਂਠੇ ਬਣਾਉਣੇ ਆ।
ਆਲੂ ਆਪਣੇ ਉਬਲ ਗਏ, ਹੁਣ ਛਿੱਲ ਲਾਂਗੇ। ਤੇ ਬਰੀਕ ਬਰੀਕ ਪਿਆਜ਼ ਕੱਟ ਲਿਆ ਆਪਾਂ ਨੇ ਧੋ ਕੇ, ਤੇ ਹਰੀਆਂ ਮਿਰਚਾਂ ਤੇ ਕਾਲੀ ਮਿਰਚ ਵੀ ਕੁੱਟ ਲਈ। ਹੁਣ ਆਪਾਂ ਇਹਨੂੰ ਛਿੱਲ ਲਈਏ, ਛਿੱਲ ਕੇ ਫਿਰ ਆਪਾਂ ਮਸਾਲਾ ਰਲਾਵਾਂਗੇ। ਆਟਾ ਗੁੰਨ ਲਿਆ, ਫਿਰ ਬਣਾਵਾਂਗੇ ਆਲੂ ਵਾਲੇ ਪਰੌਂਠੇ।
ਆਟਾ ਗੁੰਨ ਲਿਆ।
ਥੋੜ੍ਹੇ ਜਿਹੇ ਆਲੂ ਠੰਡੇ ਹੋ ਜਾਣ, ਗਰਮ ਨੇ ਥੋੜ੍ਹੇ ਥੋੜ੍ਹੇ ਹਜੇ। ਜਦ ਥੋੜ੍ਹੇ ਜਿਹੇ ਆਲੂ ਠੰਡੇ ਹੋ ਜਾਂਦੇ ਨੇ, ਫਿਰ ਮਿਕਸ। ਜਦ ਆਪਾਂ ਪਿਆਜ਼, ਜੀਰਾ, ਨੂਣ, ਮਸਾਲਾ ਜੋ ਵੀ ਮਿਕਸ ਕਰਦੇ ਆ ਇਹਦੇ ਵਿੱਚ, ਗਰਮ ਗਰਮ ਚ ਕਰ ਲਈਏ, ਫਿਰ ਉਹ ਪਰੌਂਠੇ ਦੇ ਵਿੱਚ ਨਿਕਲਣ ਲੱਗ ਜਾਂਦਾ। ਇਹਨੂੰ ਥੋੜ੍ਹੇ ਠੰਡੇ ਕਰਾਂਗੇ, ਠੰਡੇ ਹੋ ਜਾਣ, ਫਿਰ ਆਪਾਂ ਪਾਉਂਦੇ ਆ।
ਹਰੀਆਂ ਮਿਰਚਾਂ ਤੇ ਪਿਆਜ਼, ਪਿਆਜ਼ ਕੱਟੇ ਕਿੱਥੇ? ਆਹ ਦੇਖੋ, ਬਰੀਕ ਬਰੀਕ ਪਿਆਜ਼ ਕੱਟ ਲਿਆ।
ਦੇਖੋ, ਥੋੜ੍ਹਾ ਜਿਹਾ ਆਪਾਂ ਧਨੀਆ ਪਾ ਲਿਆ। ਠੰਡੇ ਹੋ ਗਏ ਆਪਣੇ ਆਲੂ। ਆਹ ਜੀਰਾ ਤੇ ਪਿਆਜ਼ ਆਪਾਂ ਨੇ ਬਰੀਕ ਬਰੀਕ ਕੱਟੇ ਸੀਗੇ। ਹਰੀ ਮਿਰਚ, ਕਾਲੀ ਮਿਰਚ ਤੇ ਥੋੜ੍ਹਾ ਜਿਹਾ ਲਸਣ ਪਾ ਕੇ ਕੁੱਟ ਲਿਆ ਸੀਗਾ, ਉਹ ਪਾ ਦਿੰਦੇ ਹਾਂ।
ਹੱਥਾਂ ਨਾਲ ਆਲੂ। ਹਵਾ ਚੱਲਦੀ ਹੈ ਬਾਹਰ। ਆ ਦੇਖੋ, ਆਪਾਂ ਮਿਕਸ ਕਰ ਲਿਆ। ਚੱਲ ਪਈ। ਆਪਾਂ ਤੇਲ ਪਾ ਲਿਆ ਕੌਲੀ 'ਚ ਥੋੜਾ ਜਿਹਾ ਹਲੇ। ਤਵਾ ਧਰ ਲਿਆ ਆਪਾਂ ਧੋ ਕੇ ਗੈਸ ਤੇ। ਗੈਸ ਆਪਾਂ ਘੱਟ ਕਰਤਾ, ਘੱਟ ਕਰਤਾ ਗੈਸ। ਤੇ ਹੁਣ ਬਣਾਉਣ
ਆਟਾ ਆਪਾਂ ਗੁੰਨ ਲਿਆ ਸੀਗਾ, ਹੁਣ ਆਪਾਂ ਬਣਾਉਣ ਲੱਗੇ ਹਾਂ ਪਰੌਂਠੇ। ਪਹਿਲਾਂ ਆਪਾਂ ਤਵੇ ਤੇ ਲਾ ਲਿਆ ਥੋੜਾ ਜਿਹਾ ਤੇਲ। ਹੁਣ ਪਾਉਣੇ ਆ ਪਰੌਂਠਾ। ਲਾਤਾ ਤੇਲ। ਦੇਖੋ ਆਪਣਾ ਪਰੌਂਠਾ।
ਬਣਦਾ ਪਰੌਂਠਾ।
ਉਹਦੀ ਖੁਸ਼ਬੂ ਆ ਰਹੀ ਹੈ ਪਰੌਂਠੇ ਚੋਂ। ਤੇ ਦੂਜਾ ਪਰੌਂਠਾ ਆਪਾਂ ਕਰ ਲਈਏ ਤਿਆਰ। ਹੋਰ ਪਾਉਣਾ ਸੀ ਥੋੜਾ। ਪਹਿਲਾ ਪਰੌਂਠਾ ਬਣ ਗਿਆ ਆਪਣਾ। ਆਲੂ ਦਾ ਪਰਾਂਠਾ।
ਦੇਖੋ, ਆ ਪਰੌਂਠੇ ਆਪਣੇ ਬਣ ਗਏ। ਦੇਖੋ, ਐ ਠੰਡੀ ਠੰਡੀ ਹਵਾ ਚੱਲਦੀ ਆ। ਦੇਖੋ, ਆਪਣੇ ਪਰੌਂਠੇ ਬਣ ਗਏ, ਆਲੂ ਵਾਲੇ ਪਰੌਂਠੇ।
ਪਰੌਂਠੇ ਬਣ ਗਏ ਆਪਣੇ।
ਚਲੋ ਦੱਸੋ ਟੇਸਟ ਕਰਕੇ।
ਟੇਸਟ।
ਐਨ ਪੋਲੇ ਪੋਲੇ ਪਰੌਂਠੇ ਬਣੇ ਨੇ।
ਹਾਂ, ਪੋਲੇ ਪੋਲੇ। ਬਹੁਤ ਵਧੀਆ।
ਵਧੀਆ।
ਬਹੁਤ ਵਧੀਆ ਬਣੇ ਨੇ, ਟੇਸਟੀ ਪਰੌਂਠੇ, ਐਨ ਵਧੀਆ ਟੇਸਟੀ ਪੋਲੇ ਨੇ, ਬਹੁਤ ਵਧੀਆ। ਦੇਖੋ ਕਿੰਨੇ ਵਧੀਆ, ਦੇਖੋ ਕਿੰਨੇ ਵਧੀਆ ਨੇ ਪੋਲੇ ਪੋਲੇ ਪਰੌਂਠੇ ਆਪਣੇ।
ਐਨ ਵਧੀਆ ਬਣੇ ਨੇ, ਟੇਸਟੀ ਬਣੇ ਨੇ।
ਬਹੁਤ ਵਧੀਆ।
ਤੇ ਪਰੌਂਠੇ ਆਪਣੇ ਵਧੀਆ ਬਣੇ ਨੇ ਤੇ ਬਾਹਰ ਚੱਲਦੀ ਐ ਠੰਡੀ ਠੰਡੀ ਹਵਾ।